ਪਰ ਆਦਮੀ ਦੇ ਜਨਮ ਜਾ ਕੇ ਨਾਸ ਹੁੰਦਾ, ਪਹਿਲਾਂ ਨਹੀਂ ਹੁੰਦਾ, ਹੋਰ ਕਿਸੇ ਜਨਮ 'ਚ ਨਹੀਂ ਹੁੰਦਾ। ਇਸੇ ਕਰਕੇ ਇਹਨੂੰ ਉਪਦੇਸ਼ ਆ, ਬਾਜਾ ਜੇ ਇੱਥੋਂ ਤੇ ਲੱਗਿਆ ਬਹੁਤ ਦੂਰ ਜਾਏਗਾ। ਇੱਥੇ ਆਪ Guru ਬਣ ਜਾਂਦਾ ਹੈ, ਹੋਰ ਜਨਮ 'ਚ Guru ਨਹੀਂ ਬਣਦਾ। ਜਦੋਂ Guru ਬਣ ਜਾਂਦਾ ਕੋਈ ਬਿਪਤਾ ਆਉਣੀ ਹੁੰਦੀ ਹੈ। ਜਿੰਨਾ ਚਿਰ ਤੱਕ ਗੋਬਿੰਦ ਸਿੰਘ ਨੂੰ Guru ਮੰਨਿਆ ਉਹ ਤੇ ਚੰਗੇ ਰਹੇ, ਜਦ ਉਹਨੂੰ ਮਜਬੂਰ ਕਰਤਾ Anandpur Sahib ਛੱਡਣ ਤੋਂ, Guru ਹੋਰ ਬਣ ਗਏ, ਬਿਪਤਾ ਆ ਗਈ, ਆ ਗਈ ਨਾ, Guru ਹੋਰ ਬਣ ਗਏ, ਆਪਣੀ ਚੌਧਰ ਚਲਾ ਲਈ, ਨਹੀਂ ਅਸੀਂ ਨਹੀਂ, ਇਹ ਏਦਾਂ ਹੀ ਹੋਊਗਾ, ਪ੍ਰੈਸ਼ਰ ਪਾਤਾ। Guru ਨੂੰ Guru ਨਹੀਂ ਮੰਨਿਆ, Guru ਆਪ ਬਣ ਗਏ। ਜਦੋਂ ਮੂਰਖ Guru ਬਣ ਜਾਣ ਫਿਰ ਇਹੋ ਜਿਹਾ ਕੁਝ ਹੁੰਦਾ ਹੀ ਹੁੰਦਾ। ਉਹਨਾਂ ਨੇ ਕਿਹਾ ਭਾਣਾ ਇਹ ਨਹੀਂ ਬੋਲਦੇ, ਇਹਨਾਂ ਦੇ ਵਿੱਚ ਬੁਲਾਉਣ ਵਾਲਾ ਬੋਲਦਾ ਹੈ। ਇਹ ਮੇਰੇ ਵਿਰੁੱਧ ਜਿਹੜੇ ਹੋਏ ਨੇ ਇਹਨਾਂ ਨੂੰ ਕਰਨ ਵਾਲੀ ਪਿੱਛੇ ਉਹ ਹੈ ਜਿਹਨੇ ਕਲਾ ਵਰਤਾਉਣੀ ਹੈ। ਇਹ ਜੋ ਵੀ ਅਸੀਂ ਅਕਲ ਲੈਣੀ ਹੈ, ਇਹਦੇ ਵਿੱਚੋਂ ਵੀ ਦੁਨੀਆ ਨੇ ਅਕਲ ਲੈਣੀ ਹੈ। ਵੀ ਜਿਹੜੇ ਉਹਨੂੰ Guru ਮੰਨ ਲਈਏ, ਅਗਵਾਈ Guru ਨਾ ਮੰਨੋ ਤੁਸੀਂ, ਰਹਿ ਕੋਈ ਮੰਨ ਲਓ, ਸਿਆਣਾ ਮੰਨ ਲਓ, ਲੀਡਰ ਮੰਨ ਲਓ, ਟੀਚਰ ਮੰਨ ਲਓ, ਸਿਆਣਾ ਮੰਨ ਲਓ, ਜਿਹਦੇ ਪਿੱਛੇ ਲੱਗਣਾ ਉਹਦੇ ਮੂਹਰੇ ਨਹੀਂ ਲੱਗੀਦਾ ਹੁੰਦਾ, ਉਹਨੂੰ ਮਜਬੂਰ ਨਹੀਂ ਕਰੀਦਾ ਹੁੰਦਾ, ਆਪਣੀ ਗੱਲ ਨਹੀਂ ਬਣਾਈ ਦੀ ਹੁੰਦੀ। ਬਣਾਵਾਂਗੇ ਮਰ ਜਾਵਾਂਗੇ। ਗਿਆਨ ਨੂੰ ਅੱਗੇ ਰਹਿਣ ਦੇਈਦਾ, ਅਗਿਆਨਤਾ ਮੂਹਰੇ ਨਹੀਂ ਕਰੀਦੀ ਹੁੰਦੀ। ਵੱਡੀ ਲਾਈਟ ਅੱਗੇ ਹੀ ਰਹਿਣ ਦੇਈਦੀ ਹੁੰਦੀ ਹੈ, ਵੱਡੀ ਲਾਈਟ ਪਿੱਛੇ ਕਰ ਲਈਏ ਨਾ, ਛੋਟੀ ਲਾਈਟ ਅੱਗੇ ਕਰ ਲਈਏ, ਕਮ ਸੇ ਕਮ ਤੁਸੀਂ ਤਾਂ ਉਹਦਾ ਰੋਸ਼ਨੀ ਆਪ ਤਾਂ ਰੋਕ ਲਈ ਨਾ। ਤੁਹਾਡੇ ਪਿੱਠ ਵਿੱਚ ਤੁਸੀਂ ਤਾਂ ਆਪ ਹਨੇਰਾ ਕਰਤਾ, ਉਹਦੇ ਕੁਛ ਤਾਂ ਹਨੇਰਾ ਹੋਇਆ ਨਾ, ਤੁਹਾਡਾ ਹੀ ਹਨੇਰਾ ਹੋ ਗਿਆ ਉਹਦੇ ਮੂਹਰੇ, ਲਾਈਟ ਘਟ ਜਾਂਦੀ ਹੁੰਦੀ ਹੈ। ਕਰ ਲਿਆ, ਜਿੱਥੇ ਵੀ ਇਹ ਹੋਇਆ, ਜਦੋਂ ਵੀ ਇਹ ਹੋਇਆ, ਉੱਥੇ ਨੁਕਸਾਨ ਹੋਇਆ। ਘਰਾਂ 'ਚ ਵੀ ਇਹੀ ਹਾਲ ਹੈ, ਜਿੱਥੇ ਵੀ ਸਿਆਣੇ ਦੀ ਗੱਲ ਨਹੀਂ ਮੰਨਦੇ ਉੱਥੇ ਨੁਕਸਾਨ ਹੋ ਜਾਂਦਾ, ਉੱਥੇ ਨੁਕਸਾਨ ਹੋ ਜਾਂਦਾ। ਹਾਂਜੀ,
ਧਾਏ ਗਦਾ ਗਹਿ ਫੋਰ ਕੈ ਫੌਜ ਕੋ, ਘਾਉ ਸ਼ਿਵਾ ਸਿਰ ਦੈਂਤ ਕੇ ਮਾਰਿਓ।
ਤਾਏ ਭੱਜ ਕੇ
ਗਦਾ ਗਹਿ,
ਹਮਲਾਵਰ ਹੋ ਕੇ, ਤਾਏ ਦਾ ਮਤਲਬ ਹੈ ਉਲਟਾ 20-25 ਵਾਰ ਉਹਦੇ ਸਹਿ ਲਏ, ਫਿਰ ਉਹਦੇ ਤੇ ਆਪਣਾ ਕੀਤਾ ਵਾਰ, ਗਦਾ ਗਏ, ਨਿਮਰਤਾ ਵਾਲੀ ਗੱਲ।
ਗਦਾ ਗਹਿ ਫੋਰ ਕੇ ਫੌਜ ਕੋ,
ਫੋੜ ਕੇ ਫੌਜ ਕੋ, ਸਾਰੀ ਫੌਜ ਜਿਹੜੀ ਸੀ ਉਹਦੇ ਉੱਤੇ ਦੀ ਪਰੇ ਹਟਾ ਕੇ ਉਹਦੇ ਤੇ ਹੀ ਟਾਰਗੇਟ ਕੀਤਾ,
ਘਾਉ ਸ਼ਿਵਾ ਸਿਰ ਦੈਂਤ ਕੇ ਮਾਰਿਓ।
ਉਹਦੇ ਸਿਰ ਤੇ ਮਾਰੀ ਉੱਤੇ। ਇਹਦਾ ਮਤਲਬ ਤੂੰ ਦੱਸ ਫਿਰ ਤੂੰ ਕੀ ਹੈ ਸਰੀਰ ਤੋਂ ਇਲਾਵਾ? ਜੇ ਤੂੰ ਕੁਝ ਨਹੀਂ ਨਾ ਜਿਹੜਾ ਬੋਲਦਾ, ਫਿਰ ਉਹ ਵੀ ਕੁਝ ਨਹੀਂ ਹੈ, ਫਿਰ ਤੂੰ ਵੀ ਕੁਝ ਨਹੀਂ ਹੈਗਾ।
ਸਰੀਰ ਰਹਿ ਜਾਊਗਾ ਤੇਰਾ ਇੱਥੇ, ਜਬ ਪ੍ਰਾਣ ਸਰੀਰ ਰਹਿ ਜਾਊਗਾ ਇੱਥੇ, ਆਤਮਾ ਕਿੱਥੇ ਜਾਊਗੀ? ਤੂੰ ਆਤਮਾ ਜਿਹੜਾ ਬੋਲ ਰਿਹਾ, ਸਰੀਰ ਨਹੀਂ ਬਾਅਦ ਚ ਬੋਲਣਾ। ਜੇ ਉਹ ਕੁਛ ਨਹੀਂ ਤਾਂ ਤੂੰ ਵੀ ਕੁਛ ਨਹੀਂ ਹੈ। ਦੱਸ ਤੂੰ ਕੁਛ ਹੈ ਕਿ ਨਹੀਂ ਹੈ, ਇਹਦਾ ਜਵਾਬ ਦੇ। ਜੇ ਤਾਂ ਕਹਿੰਦਾ ਮੈਂ ਕੁਛ ਨਹੀਂ, ਫਿਰ ਵੀ ਔਖਾ। ਸਵਾਲ ਕਾਹਦੇ ਕਰਨਾ? ਜੇ ਤੂੰ ਕੁਛ ਹੈ ਹੀ ਨਹੀਂ, ਤੂੰ ਤਾਂ ਕੁਝ ਹੰਕਾਰ ਕਿਵੇਂ ਕਹੇ ਮੈਂ ਕੁਛ ਹੈ ਨਹੀਂ? ਹੰਕਾਰ ਕਿਵੇਂ ਕਹੇ ਮੈਂ ਕੁਛ ਹੈ ਨਹੀਂ? ਤਾਂ ਬ੍ਰਹਮ ਗਿਆਨ ਕਹੇ ਮੈਂ ਨਹੀਂ ਕੁਛ ਹਉ ਨਹੀਂ ਕੁਛ ਆਇਆ ਨਾ ਮੋਰਾ।
ਕੁਛ ਹੈ ਨਾ ਮੋਰ।
ਹੰਕਾਰੀ ਕਿਵੇਂ ਕਹੇ ਮੈਂ ਕੁਛ ਹੈਗਾ ਨਹੀਂ? ਇੱਥੋਂ ਲਿਆ ਕੇ ਪਲਟਤੀ ਸਾਰੀ ਗੱਲ। ਆਪ ਨੀਵਾਂ ਹੋ ਕੇ ਪਲਟ ਕੇ ਰੱਖ ਦਿੱਤਾ। ਗਰੀਬੀ ਗਦਾ ਹਮਾਰੀ ਹੈ ਨਾ, ਤੂੰ ਵੀ ਕੁਛ ਨਹੀਂ ਹੈ, ਉਹ ਤੋਂ ਹੀ ਮਨਾ ਲਿਆ। ਹੰਕਾਰ ਨਹੀਂ ਕਹਿ ਸਕਦਾ ਮੈਂ ਕੁਛ ਨਹੀਂ ਹੈਗਾ, ਉਹ ਨਹੀਂ ਕਹਿ ਸਕਦਾ ਮੈਂ ਤਾਂ ਹੈਗਾ, ਮੈਂ ਕਿਉਂ ਨਹੀਂ ਹੈਗਾ? ਜੇ ਤੂੰ ਹੈਗਾ ਫਿਰ ਉਹ ਕਿਵੇਂ ਨਹੀਂ ਜਿਹਨੇ ਤੂੰ ਪੈਦਾ ਕੀਤਾ ਹੈ? ਤੂੰ ਐ ਕਰ ਫਿਰ ਆ ਸੂਰਜ ਹੈ ਚੱਲਦਾ, ਇਹਨੂੰ ਰੋਕ ਕੇ ਦਿਖਾ ਜਾਂ ਤੇਜ਼ ਕਰਕੇ ਦਿਖਾ ਦੇ, ਹਵਾ ਦਾ ਰੁਖ ਮੋੜ ਕੇ ਦਿਖਾ ਦੇ, ਤੂੰ ਕੁਝ ਕਰਕੇ ਵੀ ਦਿਖਾ ਨਾ। ਫਿਰ ਸਰੀਰ ਨਹੀਂ ਕੁਝ ਕਰਦਾ, ਕਰਦਾ ਤੂੰ ਹੀ ਹੈ। ਅੱਜ ਇਹਨਾਂ ਦੇ ਪਏ ਨੇ ਮਰੇ ਸਰੀਰ, ਇਹ ਕੀ ਕਰਦੇ ਨੇ? ਇਹ ਕਰਦੇ ਕੁਝ ਨਹੀਂ ਕਰਦੇ। ਜਿਹੜੇ ਬੋਲਦੇ ਨਹੀਂ ਹਨ ਉਹ ਨਹੀਂ ਨਾ ਕੁਝ ਕਰਦੇ, ਉਹ ਮਰੇ ਪਏ ਹੀ ਨੇ, ਉਹ ਨਹੀਂ ਕੁਝ ਹੈ। ਤੋ ਜੋ ਹੈਗਾ
ਸ੍ਰਿੰਗ ਧਰਾਤਰ ਉੱਪਰ ਕੋ, ਜਨ ਕੋਪ ਪੁਰੰਦਰ ਕੇ ਬੱਜਰ ਪ੍ਰਹਾਰਿਓ।
ਜਿਵੇਂ ਧਰਤੀ ਦੇ ਵਿੱਚੋਂ ਇੱਕ ਪਹਾੜ ਨਿਕਲਿਆ ਹੋਵੇ ਉੱਤੇ ਨੂੰ, ਐ ਫੌਜ ਦੇ ਵਿੱਚ ਉੱਚਾ ਸੀ ਗਿਆਨਵਾਨ। ਉਹ ਫੌਜ ਹੈ ਨਾ ਇੱਕ ਆਦਮੀ ਗਿਆਨਵਾਨ ਹੈ, ਉੱਚਾ ਸਭ ਤੋਂ, ਗੱਲਬਾਤ ਕਰ ਰਿਹਾ। ਇਵੇਂ ਧਰਤੀ ਦੇ ਵਿੱਚੋਂ ਜੇ ਕੋਈ ਪਹਾੜੀ ਉੱਤੇ ਉੱਠੀ ਹੋਵੇ, ਉੱਚਾ ਜਗ੍ਹਾ ਹੋਵੇ, ਐ ਸਮਝ ਲਓ ਕ੍ਰੋਧ ਨਾਲ ਇੰਦਰ ਨੇ ਉੱਤੇ ਆਪਣੀ ਗਦਾ ਦਾ ਜਿਹੜੀ ਸੀ ਉਹਦਾ ਬੱਜਰ ਹਥਿਆਰ ਉਹ ਮਾਰਿਆ। ਔਰ
ਜਨ ਕੋਪ ਪੁਰੰਦਰ ਨੈ ਬੱਜਰ ਪ੍ਰਹਾਰਿਓ।
ਪੁਰੰਦਰ ਇੰਦਰ ਨੂੰ ਕਹਿੰਦੇ ਨੇ, ਇੰਦਰ ਨੇ ਉਹਦਾ ਆਪਣਾ ਉਹਦੇ ਤੇ ਪ੍ਰਹਾਰ ਕੀਤਾ। ਯਾਨੀ ਇੰਦਰ ਕੀ ਹੈ, ਜਾਂ ਮੀਂਹ ਪੈਂਦਾ ਕਿੱਡਾ ਹੀ ਪਹਾੜ ਉੱਤਾ ਹੋਵੇ ਉੱਤੋਂ ਪੈ ਜਾਂਦਾ ਉਹਦੇ ਤੇ।
ਉਹ ਨੀਵਾਂ ਹੋ ਜਾਂਦਾ, ਆਪੇ ਨੀਵਾਂ ਹੋ ਜਾਂਦਾ। ਜੇ ਉੱਤੋਂ ਵੀ ਪੈਂਦਾ, ਨੀਵਾਂ ਹੋ ਗਿਆ। ਐ ਗੱਲ ਉੱਤੋਂ ਦੀ ਕਹਿਤੀ ਉਹ ਤੇ, ਉਹਦੇ ਗਿਆਨ ਦੇ, ਉਹਦੇ ਗਿਆਨ ਦੇ ਉੱਤੋਂ ਦੀ ਕਹਿਤੀ ਗੱਲ, ਉੱਤੋਂ ਦੀ ਘੇਰ ਕੇ ਲੈ ਆਂਦਾ। ਹਾਂਜੀ,
ਲੋਚਨ ਧੂਮ ਉਠੇ ਕਿਲਕਾਰ, ਲਏ ਸੰਗ ਦੈਂਤਨ ਕੇ ਕੁਰਮਾ।
ਬੜਾ ਫਿਰ ਤੂੰ ਵੀ ਕੁਛ ਨਹੀਂ, ਤੂੰ ਵੀ ਕੁਛ ਨਹੀਂ, ਨਹੀਂ ਬਰਦਾਸ਼ਤ ਹੁੰਦਾ ਆਦਮੀ ਤੋਂ, ਹੰਕਾਰੀ ਤੋਂ। ਤੂੰ ਵੀ ਕੁਛ ਨਹੀਂ, ਫਿਰ ਤੂੰ ਕੀ ਹੋਇਆ, ਆਪਣੇ ਆਪ ਨੂੰ ਤੂੰ ਕੀ ਸਮਝਦਾ? ਰੋਜ਼ ਇਹਦੇ ਨਾਲ ਉਹਨੂੰ ਗੁੱਸਾ ਖਾ ਗਿਆ। ਰੋਚਨ ਤੂੰ ਮੁਠੇ ਕਲਕਾਰ, ਲੈ ਸੰਗ ਦੈਂਤਨ ਕੇ ਕੁਰਮਾ।
ਲਏ ਸੰਗ ਦੈਂਤਨ ਕੇ ਕੁਰਮਾ।
ਇੱਕ ਗਰੁੱਪ ਇਕੱਠਾ ਕੀਤਾ ਆਪਣਾ।
ਗਹਿ ਪਾਣ ਕਿਰਪਾਨ ਅਚਾਨਕ ਤਾਣ, ਲਗਾਈ ਹੈ ਕੇਹਰ ਕੇ ਉਰਮਾ।
ਹਾਂ, ਦੂਜੀ ਫੇਰ ਮਾਰੀ ਉਹਨੇ, ਫਿਰ ਸਵਾਲ ਦਾ ਗਿਆ ਇੱਕ ਹੋਰ।
ਗਹਿ ਪਾਣ ਕਿਰਪਾਨ ਅਚਾਨਕ ਤਾਣ,
ਅਚਾਨਕ ਤਾਣ ਲਗਾਈ ਹੈ ਕੇਹਰ ਕੇ ਉਰਮਾ।
ਲਗਾਏ ਉਰਮਾ। ਹਰ ਚੰਡ ਲਿਓ ਬਰ ਕੈ ਕਰਤੇ, ਅਰ ਮੂੰਡ ਕਟਿਓ ਅਸੁਰ ਪੁਰਮਾ।
ਅਸਰਮਪੁਰ ਉਹਨਾਂ ਨੇ ਬਲ ਧਾਰ ਕੇ ਬਾਂਹ ਤੇ ਫੜ ਲਿਆ। ਜੇ ਮੈਂ ਨਹੀਂ ਤਾਂ ਤੂੰ ਵੀ ਕੁਛ ਨਹੀਂ, ਜੇ ਕਿਹਾ ਤਾਂ ਬਾਂਹ ਤੇ ਫੜ ਲਿਆ। ਜੇ ਮੈਂ ਕੁਛ ਨਹੀਂ ਤਾਂ ਆਪਾਂ ਦੋ ਹੀ ਦੇਖ ਲੈਣਾ, ਤੂੰ ਬਾਂਹ ਛਡਾ ਲੈ ਮੇਰੇ ਤੇ। ਜਦ ਛੇਵੇਂ ਪਾਤਸ਼ਾਹ ਜੰਗ ਕਰਦੇ ਸੀ ਨਾ, ਪੈਂਡੇ ਖਾਂ ਜਿਹੜਾ ਪਾਲਿਆ ਸੀ ਇਹਨਾਂ ਨੇ, ਇੱਕ ਪਠਾਣਾ ਦਾ ਮੁੰਡਾ, ਉਹ ਏਡਾ ਤਕੜਾ ਸੀਗਾ, ਕੱਦ ਵਾਲਾ ਸੀ, ਛੇਵੇਂ ਪਾਤਸ਼ਾਹ ਨੂੰ ਵੱਡੇ ਕੱਦ ਵਾਲਾ ਸੀ। ਉਹਦੇ ਨਾਲ ਉਹ ਖੇਡਦੇ ਹੁੰਦੇ ਸੀ, ਜ਼ੋਰ ਕਰਦੇ ਹੁੰਦੇ ਸੀ। ਹੋਰ ਕੋਈ ਇੰਨਾ ਯੋਧਾ ਨਹੀਂ ਸੀ ਉਹਨਾਂ ਦੇ ਨਾਲ। ਉਹਨਾਂ ਦੀ ਤਲਵਾਰ ਦਾ ਬਾਰ ਸਹਿ ਲਵੇ, ਢਾਲ ਦੇ ਉੱਤੇ ਵੀ ਗੁੱਟ ਮੋੜ ਦਿੰਦੀ ਸੀ, ਜਾਂ ਉੱਤੇ ਪੈਂਦਾ ਸੀ ਨਾ ਢਾਲ ਤੇ, ਸਾਹਮਣੇ ਸੀ ਹੁੰਦੀ। ਉਹ ਵੀ ਐਂ ਕਹਿੰਦਾ ਸੀ ਬਈ ਹੰਕਾਰ ਆ ਗਿਆ ਸੀ ਉਹਦੇ ਵਿੱਚ ਬਹੁਤ ਜ਼ਿਆਦਾ, ਇੱਥੋਂ ਦੂਏ ਪਾਸੇ ਜਾ ਰਿਹਾ। ਜਦ ਉਹਦਾ ਫਿਰ ਤਲਵਾਰ ਮਾਰ ਕੇ ਕਟਿਆ, ਉਹਦੀ ਗਰਦਨ ਨਹੀਂ ਕੱਟੀ, ਉਹ ਜਨੇਊ ਗਾਤਰੇ ਕੱਟਿਆ ਸਨੇ ਹੱਡੀਆਂ। ਕੋਈ ਆਦਮੀ ਕਹਿੰਦੇ ਸੀ ਸਾਰੇ ਵੀ ਇਹਦਾ ਸਿਰ ਨਹੀਂ ਕੱਟਿਆ ਜਾ ਸਕਦਾ, ਕੋਈ ਯੋਧਾ ਇਹਦਾ ਸਿਰ ਨਹੀਂ ਕੱਟ ਸਕਦਾ। ਐਡੀ ਧੌਣ ਉਹਦੀ ਗਰਦਨ ਮੋਟੀ ਸੀ ਵੀ ਇਹਦਾ ਕੋਈ ਇੱਕ ਵਾਰ ਨਾਲ ਸਿਰ ਨਹੀਂ ਕੱਟ ਸਕਦਾ ਕੋਈ ਵੀ ਆਦਮੀ। ਛੇਵੇਂ ਪਾਤਸ਼ਾਹ ਨੇ ਜਾਂ ਕੱਟਿਆ ਨਾ, ਇੱਥੋਂ ਕੱਟ ਕੇ ਹੱਡੀਆਂ ਪਸਲੀਆਂ ਕੱਟ ਕੇ ਐਂ ਕੱਟ ਕੇ ਸੁੱਟ ਦਿੱਤਾ ਜਨੇਊ ਗਾਤਰੇ ਪਾਸੇ ਕਰਕੇ ਮਾਰੇ। ਇਹ ਸ਼ਕਤੀਆਂ ਹੁੰਦੀਆਂ ਨੇ। ਦਸਮ ਪਾਤਸ਼ਾਹ ਵੇਲੇ ਜਿੰਨੇ ਵੀ ਯੋਧੇ ਨੇ, ਕੋਈ ਸ਼ਕਤੀ ਉਹਨਾਂ ਦੇ ਬਰਾਬਰ ਨਹੀਂ ਹੈ, ਕੋਈ ਨਹੀਂ ਉਹਨਾਂ ਦੇ ਬਰਾਬਰ ਸ਼ਕਤੀ ਕਿਸੇ ਦੀ ਹਿੰਮਤ। ਅਮਲੇਰ ਕੋਲੇ ਵਾਲੇ ਆਏ ਸੀ ਨਾ, ਲਿਖਦੇ ਨੇ ਵੀ ਕਾਇਆ ਸੀ ਤੇਰਾ।